ਲਾਰਡ ਮਹਾਵੀਰ ਸਿਵਲ ਹਸਪੀਟਲ ਲੁਧਿਆਣਾ ਦੇ ਬਾਹਰ ਖੜੇ ਆ ਤੇ ਇੱਥੇ ਇੱਕ ਪੇਸ਼ੈਂਟ ਆ, ਉਹਦੇ ਕੀੜੇ ਪਏ ਹੋਏ ਆ।
ਕੀੜੇ ਦੇ ਕਿੱਦਾਂ ਚੱਲ ਰਹੇ ਬੰਦੇ ਦੇ, ਸਾਰੇ ਪੈਰ 'ਚ ਕੀੜੇ ਪੈ ਗਏ ਜੀ। ਇਹ ਬੰਦੇ ਦੀ ਹੈਲਪ ਕੀਤੀ ਜਾਵੇ, ਸਿਵਲ ਹਸਪੀਟਲ ਦੇ ਬਿਲਕੁਲ ਸਾਹਮਣੇ।
ਦੇਖੋ ਜੀ, ਸਾਰੀ ਲੱਤ ਗਲੀ ਪਈ ਆ ਤੇ ਕੀੜੇ ਹੀ ਕੀੜੇ ਭਰੇ ਪਏ ਲੱਤ 'ਚ। ਇੱਥੇ ਤੱਕਰ, ਗੋਡੇ ਤੱਕਰ ਲੱਤ ਗਲ ਗਈ ਆ ਤੇ ਸਿਵਲ ਹਸਪੀਟਲ ਵਾਲਿਆਂ ਨੇ ਕਹਿਤਾ ਵੀ ਇਹ ਲੱਤ ਤੇਰੀ ਕੱਟਣੀ ਪੈਣੀ ਆ। ਇਹ ਤਕਲੀਫ ਬਿਆਨ ਨਹੀਂ ਕੀਤੀ ਜਾ ਸਕਦੀ ਜੋ ਰਾਮਪਾਲ ਝੱਲ ਰਿਹਾ। ਤੇਰੀ ਲੱਤ ਤੇ ਹੋਇਆ ਕੀ ਸੀ ਇਹ?
ਇਹ ਨਾ ਜ਼ਖਮ ਹੋ ਗਿਆ ਸੀ ਏਡਾ ਐਡਾ ਕੁ, ਹੌਲੀ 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 ਵਧ ਗਿਆ।
ਹੂੰ ਇਹ ਹੰਸਰਾਜ ਹਲਵਾਈ ਦਾ ਪੁੱਤ, ਬਾਈ ਹੁਣੀ ਦੱਸਦੇ ਆ ਵੀ ਹੰਸਰਾਜ ਦਾ ਨਾਂ ਚੱਲਦਾ ਸੀਗਾ ਨਾਮ। ਚਾਰ ਪੁੱਤ ਸੀ ਹੰਸਰਾਜ ਦੇ ਤੇ ਹਲਵਾਈ ਚੋਟੀ ਦੇ ਸੀ, ਪਰ ਜਦੋਂ ਹੰਸਰਾਜ ਚੱਲ ਵਸਿਆ ਚਾਰੇ ਹੀ ਰੁਲ ਗਏ। ਚਾਰਾਂ ਚੋਂ ਦੋ ਤਾਂ ਇਸ ਦੁਨੀਆ ਤੋਂ ਚਲੇ ਗਏ, ਇੱਕ ਤਾਂ ਬਾਈ ਹੁਣੀ ਦੱਸਦੇ ਆ ਪਿਛਲੇ ਸਾਲ ਹੀ ਇੱਥੇ ਹੀ ਮਰਿਆ ਇਦਾਂ ਹੀ, ਉਹਦਾ ਵੀ ਸੰਸਕਾਰ ਲੋਕਾਂ ਨੇ ਰਲ ਕੇ ਕੀਤਾ ਲਵਾਰਸਾਂ ਵਾਂਗੂ। ਅੱਜ ਰਾਮ ਜੀ ਨੂੰ ਜਿਹੜੀ ਹਾਲਤ 'ਚ ਅਸੀਂ ਇੱਥੋਂ ਲੈ ਕੇ ਚੱਲੇ ਆ, ਬਹੁਤ ਹੀ ਜ਼ਿਆਦਾ ਦੁਖਦਾਈ ਆ ਤੇ ਬਹੁਤ ਸ਼ਰਮਨਾਕ ਆ।
ਕੀ ਹੋਇਆ ਤੈਨੂੰ?
ਮੈਨੂੰ ਹੋਇਆ ਵੀ ਪਹਿਲਾਂ ਹੋ
ਪੈ- ਪੈਰ ਗਲ ਗਏ ਤੇਰੇ ਸਾਰੇ? ਇਹ ਤਾਂ ਬਹੁਤ ਸਮੈਲ ਆ ਰਹੀ, ਤੇਰੇ ਪੈਰ ਕਿੱਦਾਂ ਗਲ ਗਏ? ਦੋਨੋਂ ਗਲੇ ਹੈ?
ਨਹੀਂ ਕੋਈ ਇਹ ਸਾਈਡ।
ਦੋਨੋਂ ਸਾਈਡ? ਇਸ ਸਾਈਡ ਪੈਂਟ ਚੱਕੀ ਮਾੜੀ ਉੱਤੇ।
ਨਹੀਂ ਚੱਕੀ ਜਾਂਦੀ ਕਹਿ ਕੇ।
ਓਏ ਹੋਏ ਹੋਏ, ਕੀੜੇ ਕਿੱਦਾਂ ਚੱਲ ਰਹੇ ਬਾਹਰ ਹੀ ਕੀੜੇ, ਹੱਥ ਪਰੇ ਕਰੀ। ਕੀੜੇ ਦੇ ਕਿੱਦਾਂ ਚੱਲ ਰਹੇ ਬੰਦੇ ਦੇ, ਸਾਰੇ ਪੈਰ 'ਚ ਕੀੜੇ ਪੈ ਗਏ ਜੀ। ਇਹ ਬੰਦੇ ਦੀ ਹੈਲਪ ਕੀਤੀ ਜਾਵੇ, ਸਿਵਲ ਹਸਪੀਟਲ ਦੇ ਬਿਲਕੁਲ ਸਾਹਮਣੇ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅਸੀਂ ਲਾਰਡ ਮਹਾਵੀਰ ਸਿਵਲ ਹਸਪੀਟਲ ਲੁਧਿਆਣਾ ਦੇ ਬਾਹਰ ਖੜੇ ਆ ਤੇ ਇੱਥੇ ਇੱਕ ਪੇਸ਼ੈਂਟ ਆ, ਉਹਦੇ ਕੀੜੇ ਪਏ ਹੋਏ ਆ। ਵੀਰੇ ਉਹਨਾਂ ਨੇ ਵੀਡੀਓ ਭੇਜੀ ਸਾਨੂੰ। ਪਹਿਲਾਂ ਉੱਥੇ ਬਾਹਰ ਪਿਆ ਸੀਗਾ, ਹੁਣ ਉਹ ਅੰਦਰ ਆ ਕੇ ਬੈਠ ਗਿਆ ਹਸਪਤਾਲ ਦੇ। ਹਸਪੀਟਲ ਵਾਲਿਆਂ ਨੇ ਇੱਥੇ ਐਡਮਿਟ ਵੀ ਕੀਤਾ ਸੀ ਪਹਿਲਾਂ ਦੱਸਦੇ ਆ, ਪਰ ਉਹ ਕਹਿੰਦੇ ਵੀ ਲੱਤ ਕੱਟਣੀ ਪਊਗੀ ਤੇ ਉਹ ਹਸਪਤਾਲ 'ਚ ਉੱਠ ਕੇ ਭੱਜ ਗਿਆ। ਹੁਣ ਉਹ ਬਾਹਰ ਸੜਕਾਂ ਦੇ ਉੱਤੇ ਤੜਫਦਾ ਤੁਰਿਆ ਫਿਰਦਾ, ਰਾਤ ਨੂੰ ਵੀ ਇੱਥੇ ਹੀ ਸੌਂਦਾ ਸੜਕ ਤੇ ਹੀ।
ਰਾਤ ਨੂੰ ਵੀ ਇੱਥੇ ਸੌਂਦਾ ਤੜਫਦਾ, ਬਹੁਤ ਬੁਰਾ ਹਾਲ।
ਤੇ ਹਾਲਤ ਉਹਦੀ ਇੰਨੀ ਮਾੜੀ ਆ ਵੀ ਇਨਸਾਨ ਪਤਾ ਨਹੀਂ ਅੱਜ ਅੱਜ ਕੱਲ੍ਹ ਕਿਹੜੀ ਮਿੱਟੀ ਦਾ ਬਣਿਆ ਵੀ ਇੰਨੀ ਤਕਲੀਫ, ਇੰਨੀ ਸਮੱਸਿਆ ਦੇ ਬਾਵਜੂਦ ਵੀ ਦਰ ਦਰ ਦੀਆਂ ਠੋਕਰਾਂ ਖਾਂਦਾ ਤੁਰਿਆ ਫਿਰਦਾ। ਹਾਂਜੀ ਬਾਈ, ਸਤਿ ਸ੍ਰੀ ਅਕਾਲ। ਕੀ ਨਾਮ ਆ ਤੇਰਾ?
ਰਾਮਪਾਲ ਜੀ।
ਰਾਮਪਾਲ ਭਾਈ, ਨਮਸਤੇ। ਰਾਮਪਾਲ, ਕਿੱਥੋਂ ਦਾ ਰਹਿਣ ਵਾਲਾ ਤੂੰ?
ਮੈਂ ਇੱਥੇ ਦਾ ਹੀ ਰਹਿਣਾ, ਲੁਧਿਆਣੇ।
ਲੁਧਿਆਣੇ ਦੇ ਰਹਿਣ ਵਾਲਾ, ਠੀਕ ਹੈ। ਤੇਰੇ ਪਿਤਾ ਜੀ ਦਾ ਕੀ ਨਾਂ?
ਹੰਸਰਾਜ ਰੋਈ।
ਹੰਸਰਾਜ ਦਾ ਬੇਟਾ ਤੂੰ।
ਹਾਂਜੀ।
ਕਿਹੜੇ ਮਹੱਲੇ ਦਾ ਰਹਿਣ ਵਾਲਾ?
ਰਾਮਗੰਜ ਵੀ।
ਰਾਮਗੰਜ ਮਹੱਲੇ ਦਾ ਰਹਿਣ ਵਾਲਾ ਆ। ਪੇਟ 'ਚ ਵੀ ਪਾਣੀ ਭਰਿਆ ਹੋਇਆ ਤੇਰੇ?
ਨਹੀਂ, ਇਹ ਬਚਪਨ ਜੀ ਹੈ।
ਇਦਾਂ ਹੀ ਸੀਗਾ?
ਹਾਂਜੀ, ਬਚ
ਪੈਰ ਤੇ ਕੀ ਹੋ ਗਿਆ ਤੇਰੇ? ਕਿੱਡੇ ਕਿੱਡੇ ਸੁੱਜੇ ਪਏ ਪੈਰ।
ਇਹੀ ਹੈ ਬਸ।
ਸ਼ਰਾਬ ਜਾਲਾ ਹੀ ਪੀਂਦਾ?
ਨਹੀਂ, ਦਾਰੂ ਨਹੀਂ ਪੀਂਦਾ, ਬੰਦ ਕਰ ਛੱਡਤੀ।
ਨਸ਼ਾ ਨਹੀਂ ਕਰਦਾ, ਇਹ ਹਲਵਾਈ ਦਾ ਕੰਮ ਕਰਦਾ ਸੀ, ਭਾਂਡੇ ਭੁੰਡੇ ਧੋਂਦਾ ਸੀਗਾ, ਦਿਹਾੜੀ ਕਰਦਾ ਸੀਗਾ।
ਹਾਂ ਹਾਂ ਹਾਂਜੀ।
ਦੇਖੋ ਜੀ, ਸਾਰੀ ਲੱਤ
waheguru.
ਗਲੀ ਪਈ ਆ ਤੇ ਕੀੜੇ ਹੀ ਕੀੜੇ ਭਰੇ ਪਏ ਲੱਤ 'ਚ। ਇੱਥੇ ਤੱਕਰ, ਗੋਡੇ ਤੱਕਰ ਲੱਤ ਗਲ ਗਈ ਆ ਤੇ ਸਿਵਲ ਹਸਪੀਟਲ ਵਾਲਿਆਂ ਨੇ ਕਹਿਤਾ ਵੀ ਇਹ ਲੱਤ ਤੇਰੀ ਕੱਟਣੀ ਪੈਣੀ ਆ। ਪਰ ਜਿੰਨਾ ਕਿ ਸਾਡਾ ਤਜਰਬਾ ਵਾ, ਇਹਦੀ ਲੱਤ ਕੱਟਣ ਦੀ ਲੋੜ ਨਹੀਂ ਪੈਣੀ, ਇਹ ਲੱਤ ਇਹਦੀ ਬਚ ਜੂਗੀ।
ਠੀਕ ਹੈ ਜੀ।
ਪਰ ਗੱਲ ਸਿਰਫ ਇੰਨੀ ਆ ਵੀ ਜਿਹੜੀ ਚਾਰ ਪੰਜ ਮਹੀਨੇ ਪੱਟੀਆਂ ਹੋਣੀਆਂ, ਸਫਾਈ ਹੋਣੀ ਆ, ਉਹ ਮਿਹਨਤ ਲੱਗਣੀ ਆ ਤੇ ਉਹ ਹਸਪੀਟਲ ਦੇ ਵਿੱਚ ਇੰਨਾ ਟਾਈਮ ਲੱਗ ਨਹੀਂ ਸਕਦਾ ਵੀ ਉਹ ਪੰਜ ਮਹੀਨੇ ਕਿਸੇ ਨੂੰ ਰੱਖ ਕੇ, ਦਾਖਲ ਕਰਕੇ ਉਹਦਾ ਟ੍ਰੀਟਮੈਂਟ ਕਰਨ। ਪਰ ਇਹ ਸੇਵਾ ਸੱਚੇ ਪਾਤਸ਼ਾਹ waheguru ਨੇ ਸਾਨੂੰ ਬਖਸ਼ੀ। ਅੱਜ ਅਸੀਂ ਇਸ ਵੀਰ ਨੂੰ ਲੈਣ ਆਏ ਆ ਇੱਥੋਂ, ਮਨੁੱਖਤਾ ਦੀ ਸੇਵਾ ਪਰਿਵਾਰ ਤੇ ਲੈ ਕੇ ਜਾਵਾਂਗੇ supneya da ghar 'ਚ। ਸਾਨੂੰ ਵੀਡੀਓ ਭੇਜੀ ਸੀ ਵੀਰੇ ਉਹਨਾਂ ਨੇ। ਵੀਰ ਜੀ, ਤੁਹਾਡਾ ਧੰਨਵਾਦ ਪਹਿਲਾਂ ਤਾਂ ਬਹੁਤ ਬਹੁਤ। ਤੁਸੀਂ ਕਿੱਥੇ ਦੇਖਿਆ ਇਹਨੂੰ?
ਸਿਵਲ ਹਸਪੀਟਲ ਦੇ ਬਾਹਰ ਸੀਗੇ।
ਬਾਹਰ ਹੀ ਦੇਖਿਆ। ਅੱਜ ਦੀ ਗੱਲ ਆ?
ਬਹੁਤ ਦਿਨਾਂ ਤੋਂ ਮਤਲਬ ਕਿ ਇੱਥੇ ਕਰ ਰਹੇ ਜੀ।
ਇੱਥੇ ਦੇਖਦੇ ਹੋ ਤੁਸੀਂ।
ਹਾਂਜੀ
ਸਾਨੂੰ ਵੀਡੀਓ ਅੱਜ ਭੇਜੀ ਹੈ ਨਾ?
ਹਾਂਜੀ, ਅੱਜ ਭੇਜੀ ਜੀ। ਮੈਨੂੰ ਵੀਰੇ ਵੀਰੇ ਦਾ ਫੋਨ ਆਇਆ ਸੀਗਾ, ਕਹਿੰਦੇ ਜਾ ਕੇ ਵੈਰੀਫਿਕੇਸ਼ਨ ਕਰੋ।
ਠੀਕ ਹੈ ਵੀਰ ਜੀ।
ਵੀਰੇ ਇਹਨਾਂ ਨੂੰ ਵੀਡੀਓ ਕਿਸੇ ਨੇ ਪਾ ਕੇ ਭੇਜੀ ਸੀਗੀ।
ਜੀ। ਅੱਛਾ, ਸਾਨੂੰ ਕਿਸੇ ਹੋਰ ਨੇ ਭੇਜੀ, ਤੁਹਾਨੂੰ ਅਸੀਂ ਵੈਰੀਫਿਕੇਸ਼ਨ ਵਾਸਤੇ ਭੇਜਿਆ ਸੀ।
ਵੈਰੀਫਿਕੇਸ਼ਨ ਵਾਸਤੇ ਭੇਜਿਆ ਸੀ, ਪਾਲ ਵੀਰੇ ਨੇ ਭੇਜਿਆ।
ਇਹ ਤੁਸੀਂ ਤਾਂ ਸਾਡੇ ਨਾਲ ਜੁੜੇ ਹੋਏ ਹੋ, ਮੈਂਬਰ ਹੋ ਸਾਡੇ। ਇਹ ਵੀਰੇ ਹੁਣੀ ਸਾਡੇ ਮੈਂਬਰ ਦੀ ਨਾਮ ਕੀ ਹੈ ਤੁਹਾਡਾ?
ਦਮਨਪ੍ਰੀਤ ਸਿੰਘ ਮਿੱਠੂ।
ਦਮਨਵੀਰ ਸਿੰਘ ਮਿੱਠੂ, ਦਮਨਵੀਰ ਸਿੰਘ ਮਿੱਠੂ,
ਦਮਨਪ੍ਰੀਤ ਸਿੰਘ ਮਿੱਠੂ, ਦੀਪਕ ਰੋਡ।
ਦੀਪਕ ਅਰੋੜਾ।
ਦੀਪਕ ਅਰੋੜਾ। ਇਹ ਵੀਰੇ ਹੁਣੀ supneya da ghar ਦੇ ਸਾਡੇ ਮੈਂਬਰ ਵੀ ਨੇ ਤੇ ਤੁਸੀਂ ਰਾਹੁਲ ਦੇ ਡੈਡੀ ਹੋ?
ਹਾਂ ਜੀ, ਹਾਂਜੀ,
ਹਾਂ ਹਾਂ, ਮੈਂ ਅੱਗੇ ਦੇਖਿਆ ਰਾਹੁਲ ਵਰਗੇ ਲੱਗਦੇ ਥੋੜੇ ਥੋੜੇ।
ਹਾਂ ਬਸ ਹੋਰ ਜੀ, ਬਹੁਤ ਜੀ।
ਸ਼ੁਕਰੀਆ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ ਬਾਈ ਸਾਰਿਆਂ ਦਾ।
ਇਹ ਬਾਈ ਪੰਜ ਸੱਤ ਦਿਨ ਹੋ ਗਏ, ਦਸ ਦਿਨ ਬੜਾ ਬੁਰਾ ਹਾਲ ਸੀ। ਮੈਂ ਮੈਂ ਰਾਹੁਲ ਨੂੰ ਕਿਹਾ, ਮੈਂ ਰਾਹੁਲ ਪਾ ਦੇ ਬਾਊ ਜੀ ਨੂੰ, ਜੱਤ ਬੁਲਾ ਦੇ, ਇਹ ਤਾਂ ਬਾਜੂਗਾ ਵਿਚਾਰਾ ਇੱਥੇ।
ਜੀ।
ਰੋ- ਉਹ ਟਾਈਮ ਸੀ ਬਾਊ ਜੀ, ਇਹਨਾਂ ਦਾ ਨਾਂ ਸੀ ਇਹਨਾਂ ਦਾ ਅ, ਹਲਵਾਈ ਦਾ ਕੰਮ
ਅੱਛਾ ਜੀ,
ਬਹੁਤ ਵਧੀਆ ਹਲਵਾਈ ਸੀ ਜੀ ਇਹ।
ਸੀ ਭਾਈ ਇਸਲਾਮਗੰਜ ਦੇ ਵਿੱਚ ਇਹਨਾਂ ਦਾ ਪਿਓ ਦਾ ਨਾਂ ਸੀ, ਪੂਰਾ ਨਾਂ ਸੀ ਇਹਨਾਂ ਨੇ।
ਅੱਛਾ ਜੀ, ਇਸਲਾਮਗੰਜ।
ਬਾਈ ਪਿਓ ਮਰ ਹਾਂ ਪਿਓ ਮਰਨ ਦੀ ਦੇਰ ਹੈ ਤੇ ਸਭ ਕੁਝ ਹੋ ਗਿਆ।
ਕੀ ਨਾਮ ਸੀ ਇਹਨਾਂ ਦੇ ਬਾਪੂ?
ਹੰਸਰਾਜ ਜੀ, ਹੰਸਰਾਜ ਜੀ
ਹੰਸਰਾ, ਹੰਸਰਾ,
ਹੰਸਰਾਜ।
ਹਲਵਾਈ।
ਹੰਸਰਾ ਹਲਵਾਈ, ਇਸਲਾਮਗੰਜ ਪੂਰਾ ਨਾਂ ਸੀ ਇਹਨਾਂ ਦਾ।
ਵਾਹ ਜੀ ਵਾਹ।
ਮੈਂ ਮਾਂ ਪਿਓ ਮਰਨ ਦੀ ਜਿਹੜੇ ਭਾਂਡੇ ਇੱਕ ਭਰਾ ਉਹ ਵੀ ਏਦਾਂ ਹੀ ਮਰ ਗਿਆ ਤੇ ਇਹ ਵੀ ਫਿਰ ਮੈਂ ਜਿਹੜਾ ਪਰਮਾਤਮਾ ਇਹਨੂੰ ਸੰਭਾਲ ਲਵੇ ਤੇ ਜਿੱਥੇ ਚਰਨਾਂ 'ਚ ਮ-
ਕਿੰਨੇ ਭਰਾ?
ਇਹਦੇ ਬ੍ਰਦਰ ਦੀ ਵੀ ਡੈਥ ਹੋਈ ਹੈ ਜੀ ਥੋੜੇ ਦਿਨ ਪਹਿਲਾਂ, ਮਤਲਬ ਕਿ ਹੋ ਗਿਆ ਸਾਲ ਕੁ, ਉਦੋਂ ਵੀ ਸੰਸਕਾਰ ਅਸੀਂ ਰਲ ਕੇ ਹੀ ਕੀਤਾ ਇਹਦਾ।
ਹਾਂ
ਉਹ ਵੀ ਐਂ ਸੜਕ ਤੇ ਮਰਿਆ।
ਸੜਕ
ਹਾਂਜੀ, ਉਹਦਾ ਸੰਸਕਾਰ
ਹਾਂ, ਉਹ ਵੀ
ਤੇ ਮਰੇ ਸਾਰਿਆਂ
ਰਲ ਕੇ ਹੀ ਕੀਤਾ ਹੁੰਦਾ ਵੀ।
ਅੱਜ ਸੜਕ ਮਰਿਆ।
ਨਾਲ।
ਏਦਾਂ ਹੀ ਇਹਨਾਂ ਨੇ ਸੇਵਾ ਲਾਈ ਸੀ ਉਹਨਾਂ ਦੀ।
ਹਾਂ।
ਹੂੰ।
ਇਹ ਬੰਦੇ ਬਹੁਤ ਮਿਹਨਤੀ ਜੀ, ਮਿਹਨਤ ਕਰਨ ਤੋਂ ਥੱਕਦੇ ਨਹੀਂ, ਪਰ ਉਹਨਾਂ ਦੇ ਇਹ ਹਾਲਾਤ ਹੋ ਗਏ ਨੇ।
ਇਹ ਦੋਨਾਂ ਦੇ ਸੇ- ਸਾਰੇ ਸਿਰ ਹੈ।
ਹੰਸਰਾਜ ਦੇ ਕਿੰਨੇ ਬੇਟੇ ਸੀਗੇ ਤੇ ਹੁਣ ਕਿੱਥੇ ਆ
ਚਾਰ ਜੀ। ਹੁਣ ਪੂਰੇ ਹੋ ਗਏ।
ਸਾਰੇ ਹੀ, ਤਿੰਨੇ ਹੀ? ਇੱਕ ਤੂੰ
ਦੋ ਪੂਰੇ ਹੋ ਗਏ, ਦੋ ਪੂਰੇ ਹੋ ਗਏ,
ਉਹ ਆਪ ਦੱਸਣ ਦੋ ਯਾਰ।
ਹੈ?
ਦੋ ਪੂਰੇ ਹੋ ਗਏ, ਇੱਕ ਇੱਕ ਵੱਡਾ ਹੈ।
ਦੋ ਪੂਰੇ ਹੋ ਗਏ, ਇੱਕ ਤੂੰ ਹੈਗਾ, ਇੱਕ ਹੋਰ ਹੈਗਾ, ਉਹ ਕਿੱਥੇ ਆ?
ਹਾਂਜੀ ਹਾਂਜੀ। ਉਹ ਜੋਧੇ ਵਾਲਾ ਬਸਤੀ ਜਾਂਦਾ।
ਜੋਧੇਵਾਲ ਬਸਤੀ ਰਹਿੰਦਾ। ਤੇਰੀ ਲੱਤ ਤੇ ਹੋਇਆ ਕੀ ਸੀ ਇਹ?
ਇਹ ਨਾ ਜ਼ਖਮ ਹੋ ਗਿਆ ਸੀ ਏਡਾ ਕੁ, ਐਡਾ ਕੁ, ਹੌਲੀ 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 ਵੱਧ ਗਿਆ।
ਹੂੰ ਹੂੰ ਹੂੰ। ਕੀ ਨਾਮ ਦੱਸਿਆ ਤੂੰ ਆਪਦਾ?
ਰਾਮਪਾਲ।
ਰਾਮਪਾਲ।
ਹਾਂਜੀ।
ਚਾਹ ਪੀ ਰਾਮਪਾਲ, ਫਿਰ ਚੱਲੀਏ ਆਪਾਂ।
ਚਲੋ।
ਪਤਾ ਨਹੀਂ ਆਪਣੇ ਮਾੜੀ ਜੀ ਕੀੜੀ ਦੰਦੀ ਵੱਢ ਜਾਵੇ ਤਾਂ ਵੀ ਆਪਾਂ ਤੜਫ ਜਾਂਦੇ ਆ, ਤੇ ਰਾਮਪਾਲ ਦੇ ਨਾ ਆਹ ਸਾਰੇ ਅੰਦਰ ਕੀੜੇ ਕੀੜੇ ਤੁਰੇ ਫਿਰਦੇ ਆ, ਭਰਿਆ ਪਿਆ ਤੇ ਮਾਸ ਸਾਰਾ ਗਲਿਆ ਪਿਆ, ਇੰਨੀ ਜ਼ਿਆਦਾ ਸਮੈਲ ਆ ਰਹੀ ਆ।
ਹੂੰ।
ਮਤਲਬ ਮੈਂ ਕਰ ਦੇਣਾ ਥੱਲੇ, ਕੋਈ ਨਾ।
ਹਾਂਜੀ।
ਇਹ ਤਕਲੀਫ
ਨਹੀਂ ਨਹੀਂ, ਉਹ
ਬਿਆਨ ਨਹੀਂ ਕੀਤੀ ਜਾ ਸਕਦੀ ਜੋ ਰਾਮਪਾਲ ਝੱਲ ਰਿਹਾ, ਪਰ ਦਿਮਾਗ ਵੀ ਸੁੰਨ ਹੋ ਜਾਂਦਾ।
ਰਹਿਣ ਦੋ, ਚੱਲਣ ਦੋ ਦੋ ਮਿੰਟ ਹੋਣਾ।
ਜੇ ਰੱਬ ਤਕਲੀਫ ਦਿੰਦਾ ਨਾ, ਤੇ ਤਕਲੀਫ ਨੂੰ ਝੱਲਣ ਵਾਸਤੇ
ਇਹ ਗੁੜੀਆਂ ਨੂੰ ਲੈ ਜਾਓ।
ਉਹੋ ਜਿਹਾ ਦਿਲ ਦਿਮਾਗ ਵੀ ਦਿੰਦਾ। ਫਿਕਰ ਨਹੀਂ ਕਰਨਾ। ਹੁਣ ਤੁਸੀਂ ਆਹ ਮੱਥੇ ਤੇ ਆਹ ਕੀ ਹੋਇਆ ਹੋਇਆ? ਇੱਥੇ ਵੀ ਸੱਟ ਲੱਗੀ ਆ?
ਇਹ ਛੋਟੇ ਇਹ ਡਿੱਗ ਪਿਆ ਸੀ ਸੁੱਤਾ ਸੁੱਤਾ।
ਅੱਛਾ, ਕਿੱਥੇ ਸੁੱਤਾ ਪਿਆ ਸੀ?
ਸੱਟ ਲੱਗ ਉਹ ਥੀ ਸ਼ਨੀ ਮੰਦਰ ਉੱਥੇ ਡਿੱਗ।
ਸੜਕ ਤੇ, ਸ਼ਨੀ ਮੰਦਿਰ ਦੇ ਬਾਹਰ ਸੁੱਤਾ ਪਿਆ, ਰੁੜ ਗਿਆ, ਮੂੰਹ ਤੇ ਵੀ ਸੱਟ ਲੱਗ ਗਈ ਹੈ।
ਹਾਂਜੀ ਹਾਂਜੀ ਹਾਂਜੀ, ਉੱਥੇ ਉੱਥੇ ਸੌਂਦਾ।
ਹਾਂ, ਮੰਦਰ ਦੇ ਅੱਗੇ ਸੌਂਦਾ ਜੀ ਇਹ। ਇਹ ਸ਼ਨੀ ਮੰਦਰ ਹੈ ਨਾ ਜੀ, ਉੱਥੇ
ਚਲੋ ਰਾਮ ਜੀ ਉੱਠੋ, ਚੱਕ ਕੇ ਲੈ ਕੇ ਚੱਲੀਏ ਕਿ ਚਲੇ ਜਾਓਗੇ ਤੁਰ ਕੇ?
ਨਹੀਂ ਨਹੀਂ, ਇਹਦੀ ਨਹੀਂ।
ਤੁਰਦਾ ਜੀ, ਤੁਰਦਾ।
ਚੱਲ ਤੁਰ ਫਿਰ, ਤੁਰ।
ਓ waheguru.
ਹਿੰਮਤ ਹੈ, ਹਿੰਮਤ ਆ ਰਿਹਾ ਬੰਦਾ।
ਹਾਂ।
ਦੇਖੋ,
ਨਸ਼ਾ ਨੁਸ਼ਾ ਨਹੀਂ ਕਰਦਾ, ਐਪ ਨਹੀਂ ਕਰਦਾ।
ਹਾਂਜੀ ਹਾਂਜੀ, ਇਹ ਹੰਸਰਾਜ ਹਲਵਾਈ ਦਾ ਪੁੱਤ ਬਾਈ ਹੁਣੀ ਦੱਸਦੇ ਆ ਵੀ ਹੰਸਰਾਜ ਦਾ ਨਾਂ ਚੱਲਦਾ ਸੀਗਾ, ਨਾਮ ਇਸਲਾਮਗੰਜ ਦੇ ਵਿੱਚ, ਪੁਰਾਣੇ ਲੁਧਿਆਣੇ ਦੇ ਵਿੱਚ
ਹੂੰ।
ਇਹ ਬੰਦਿਆਂ ਦਾ ਪੂਰਾ ਸਿੱਕਾ ਸੀ, ਚਾਰ ਪੁੱਤ ਸੀ ਹੰਸਰਾਜ ਦੇ ਤੇ ਹਲਵਾਈ ਚੋਟੀ ਦੇ ਸੀ।
ਹਾਂਜੀ।
ਪਰ ਜਦੋਂ ਹੰਸਰਾਜ ਚੱਲ ਵਸਿਆ, ਚਾਰੇ ਹੀ ਰੁਲ ਗਏ। ਚਾਰਾਂ ਚੋਂ ਦੋ ਤਾਂ ਇਸ ਦੁਨੀਆ ਤੋਂ ਚਲੇ ਗਏ, ਇੱਕ ਤਾਂ ਬਾਈ ਹੁਣੀ ਦੱਸਦੇ ਆ ਪਿਛਲੇ ਸਾਲ ਹੀ ਇੱਥੇ ਹੀ ਮਰਿਆ ਇਦਾਂ ਹੀ, ਉਹਦਾ ਵੀ ਸੰਸਕਾਰ ਲੋਕਾਂ ਨੇ ਰਲ ਕੇ ਕੀਤਾ ਲਵਾਰਸਾਂ ਵਾਂਗੂ। ਤੇ ਇੱਕ ਇਹ ਦੇਖ ਹੀ ਰਹੇ ਹੋ ਕਿਹੜੀ ਹਾਲਤ ਦੇ ਵਿੱਚ ਆ ਬਾਈ। ਪਤਾ ਨਹੀਂ ਹੰਸਰਾਜ ਦੀ ਐਸੀ ਕਿਹੜੀ ਕਿਸਮਤ ਸੀ ਵੀ ਉਹਦੀ ਔਲਾਦ ਦੇ ਆ ਹਾਲਾਤ ਬਣ ਗਏ, ਘਰ ਹੀ ਪੱਟਿਆ ਗਿਆ। ਪਰ ਅੱਜ ਅਸੀਂ ਇਸ ਵੀਰ ਨੂੰ ਇੱਥੋਂ ਲੈਣ ਆਏ ਆ। ਦੁੱਖ ਵੀ ਬੜਾ ਲੱਗਦਾ ਜਦੋਂ ਇਸ ਹਾਲਾਤ 'ਚ ਇਨਸਾਨ ਨੂੰ ਦੇਖਦੇ ਆ ਵੀ ਅੱਜ ਦਾ ਇਨਸਾਨ ਅੱਖਾਂ ਦੇ ਸਾਹਮਣੇ ਲੋਕਾਂ ਦੇ ਕੀੜਿਆਂ ਤੋਂ ਖਾਧਾ ਜਾ ਰਿਹਾ। ਜਿਵੇਂ ਖਾਲਸਾ ਜੀ ਨੇ ਦੱਸਿਆ ਵੀ ਲੋਕ ਕਹਿੰਦੇ ਮੁਸ਼ਕ ਮਾਰਦਾ ਪਰੇ ਹੋ ਜਾਓ, ਕੋਈ ਨੇੜੇ ਨਹੀਂ ਖੜਦਾ, ਨਾ ਕੋਈ ਆਪਦੇ ਨੇੜੇ ਖੜਨ ਦਿੰਦਾ।
ਚਲੋ ਜੀ,
ਤੇ ਬਾਈ ਦੀਆਂ ਲੱਤਾਂ ਗਲੀਆਂ ਪਈਆਂ
ਚਲੋ ਜੀ, ਚਲੋ ਜੀ, ਇਹ
ਤੇ ਐਸੀ ਦਰਦ
ਪਿੱਛੇ ਕਰ ਲੱਤ, ਤਾਂ ਖੜਾ ਹੋ।
ਚਲੋ ਚਲੋ ਜੀ, ਠੀਕ ਹੈ ਜੀ।
ਤੇ ਤਕਲੀਫ ਵਾਲੀ ਜ਼ਿੰਦਗੀ ਬਤੀਤ ਕਰ ਰਿਹਾ ਰਾਮ,
ਇੱਕ ਮਿੰਟ, ਚੱਪਲ ਲਾ ਲਈ।
ਜਿਹਦਾ ਕੋਈ ਨਾ ਪਾਈ ਰੱਖ ਚੱਪਲ ਪਾਈ ਰੱਖ ਕੋਈ ਨਾ,
ਨਹੀਂ, ਤਾਂ ਕਰ ਲੱਤ, ਮਾੜੀ ਮੋੜ ਦੇ
ਜਿਹਦਾ
ਰੱਖ।
ਪਰਿਵਾਰ ਸੀ ਜਿਹੜਾ ਕਿਸੇ ਟਾਈਮ ਬੜਾ ਨਾਮਵਰ ਹਲਵਾਈ ਪਰਿਵਾਰ ਸੀ, ਪਰ ਅੱਜ ਇੱਕ ਕੱਪ ਚਾਹ ਦਾ ਪੀਣ ਵਾਸਤੇ ਵੀ ਲੇਲਣੀਆਂ ਕੱਢਣੀਆਂ ਪੈਂਦੀਆਂ। ਅੱਜ ਰਾਮ ਜੀ ਨੂੰ ਜਿਹੜੀ ਹਾਲਤ 'ਚ ਅਸੀਂ ਇੱਥੋਂ ਲੈ ਕੇ ਚੱਲੇ ਆ, ਬਹੁਤ ਹੀ ਜ਼ਿਆਦਾ ਦੁੱਖਦਾਈ ਹੈ ਤੇ ਬਹੁਤ ਸ਼ਰਮਨਾਕ ਆ ਵੀ ਅੱਜ ਦਾ ਇਨਸਾਨ ਕਿੰਨਾ ਸੈਲਫਿਸ਼ ਹੋਈ ਜਾਂਦਾ, ਅੱਜ ਦਾ ਇਨਸਾਨ ਕਿੰਨਾ ਮਤਲਬ ਆਪਣੇ ਆਪ ਨੂੰ ਇੰਨਾ ਜ਼ਿਆਦਾ ਪ੍ਰਾਇੋਰਟੀ ਦੇ ਰਿਹਾ, ਦੂਸਰੇ ਦੀ ਤਾਂ ਜ਼ਿੰਦਗੀ 'ਚ ਜੋ ਮਰਜ਼ੀ ਹੋਈ ਜਾਵੇ ਕੋਈ ਫਰਕ ਹੀ ਨਹੀਂ ਪੈਂਦਾ। ਨਹੀਂ ਤਾਂ ਇੱਕ ਅਸੀਂ ਉਹ ਇਨਸਾਨ ਆ, ਉਹਨਾਂ ਦੇ ਵਾਰਸਾਂ ਭਾਈ ਕਨ੍ਹਈਆ ਜੀ ਉਹਨਾਂ ਦੇ, ਜਿਨ੍ਹਾਂ ਨੇ ਦੁਸ਼ਮਣਾਂ ਦੇ ਵੀ ਮੱਲਮ ਪੱਟੀਆਂ ਕੀਤੀਆਂ। ਅੱਜ ਅਸੀਂ ਇਹਨਾਂ ਆਪਣਿਆਂ ਦੀ ਕੀੜਿਆਂ ਤੋਂ ਖਾਧੇ ਜਾ ਰਿਆਂ ਦੀ ਵੀ ਸੂਹ ਨਹੀਂ ਲੈਂਦੇ। ਅਸੀਂ ਉਹਨਾਂ ਦੇ ਵਾਰਸਾਂ ਜਿਨ੍ਹਾਂ ਨੇ ਬੰਦ ਬੰਦ ਕਟਵਾ ਲਏ, ਤੇ ਅੱਜ ਸਾਡੀਆਂ ਅੱਖਾਂ ਦੇ ਸਾਹਮਣੇ ਇੱਕ ਇਨਸਾਨ ਤੜਫ ਤੜਫ ਕੇ ਮਰ ਰਿਹਾ। ਅਸੀਂ ਮੂੰਹ ਪਰੇ ਨੂੰ ਘੁਮਾ ਕੇ ਲੰਘ ਜਾਂਦੇ ਹਾਂ, ਅਸੀਂ ਥੁੱਕ ਕੇ ਚਲੇ ਜਾਂਦੇ ਹਾਂ। ਬਹੁਤ ਦੁੱਖ ਤੇ ਬੜੀ ਸ਼ਰਮ ਦੀ ਗੱਲ ਆ। ਲੁਧਿਆਣਾ ਸ਼ਹਿਰ ਇੰਡਸਟਰੀ ਹੱਬ ਆ ਪੰਜਾਬ ਦਾ, ਸਭ ਤੋਂ ਉਦਯੋਗਿਕ ਸ਼ਹਿਰ ਆ।
ਇੱਥੇ ਵੀ ਕੋਈ ਇੰਤਜ਼ਾਮ ਨਹੀਂ, ਨਾ ਤਾਂ ਸਿਸਟਮ ਵੱਲੋਂ ਆ, ਨਾ ਸਰਕਾਰ ਵੱਲੋਂ ਆ, ਨਾ ਕੋਈ ਸਾਡੀ ਅਰਬਾਂ ਖਰਬਾਂ ਦਾ ਬਜਟ ਆ ਐਸਜੀਪੀਸੀ ਦਾ, ਧਾਰਮਿਕ ਸੰਸਥਾਵਾਂ ਦਾ। ਪਰ ਅੱਜ ਦਾ ਇਨਸਾਨ ਬਹੁਤ ਤਕਲੀਫ ਦੇ ਵਿੱਚ, ਬਹੁਤ ਦਰਦ ਦੇ ਵਿੱਚ ਜੀਵਨ ਕੱਟ ਰਿਹਾ।
ਇਹੀ ਪੋਜੀਸ਼ਨ ਤੇ।
ਬੇਨਤੀ ਆ ਸਾਡੀ ਤਾਂ ਉਹਨਾਂ ਲੋਕਾਂ ਨੂੰ, ਚਾਹੇ ਉਹ ਪੋਲੀਟੀਕਲ ਲੀਡਰ ਨੇ, ਚਾਹੇ ਸਾਡੇ ਅਫਸਰ ਨੇ, ਕੋਈ ਐਸਾ ਇੰਤਜ਼ਾਮ ਕਰਨ। ਲੁਧਿਆਣੇ ਜਿਹੜੀ ਸਿਵਲ ਹਸਪਤਾਲ ਦੇ ਵਿੱਚ ਅਨਨੋਨ ਵਾਰਡ ਬਣੀ ਹੋਈ ਆ, ਉੱਥੇ ਜਾਂ ਤਾਂ ਸਟਾਫ 'ਚ ਵਾਧਾ ਕੀਤਾ ਜਾਵੇ ਜਾਂ ਕੋਈ ਉੱਥੇ ਇੰਤਜ਼ਾਮ ਸਿਕਿਉਰਿਟੀ ਦਾ ਕੀਤਾ ਜਾਵੇ। ਜਿਹੜਾ ਕੋਈ ਇਸ ਤਰ੍ਹਾਂ ਦਾ ਮਰੀਜ਼ ਆਉਂਦਾ, ਘੱਟੋ ਘੱਟ ਉਹਦੀ ਤਾਂ ਉੱਥੇ ਫੜ ਕੇ ਇੱਕ ਵਾਰੀ ਜ਼ਖਮਾਂ ਦੀ ਸਫਾਈ ਹੋਵੇ। ਸਾਨੂੰ supneya da ghar ਦੇ ਵਿੱਚ ਇੱਕ ਸੇਵਾ ਦਾ ਜ਼ਿੰਮਾ ਬਖਸ਼ਿਆ, ਛੱਤ ਵੀ ਉਹੀ ਦਿੰਦਾ, ਦਵਾਈ ਦਾਰੂ, ਲੀੜਾ ਕੱਪੜਾ, ਅਸੀਂ ਕੁਝ ਵੀ ਨਹੀਂ ਕਰਨਾ। ਅੱਜ ਇਹ ਬਾਈ ਨੂੰ ਲੈਣ ਆਏ ਆ, ਗੱਡੀ ਵੀ ਉਹਦੀ ਦਿੱਤੀ ਆ, ਤੇ ਆ ਜਿਹੜੇ ਸਵਾਸ ਆ, ਆ ਜਿਹੜਾ ਅਸੀਂ ਬੋਲ ਰਹੇ ਆ, ਇਹ ਵੀ ਉਹਦਾ ਹੀ ਦਿੱਤਾ ਹੋਇਆ। ਬਸ ਅਸੀਂ ਤਾਂ ਇੱਕ ਕਠਪੁਤਲੀ ਆ, ਜਿਵੇਂ ਜਿਵੇਂ ਉਹ ਕਰਾਈ ਜਾਂਦੇ ਅਸੀਂ ਕਰੀ ਜਾਂਦੇ। ਅਸਲੀ ਅਮੀਰੀ ਤਾਂ ਦੂਜਿਆਂ ਦੀ ਬਾਂਹ ਫੜਨਾ ਹੀ ਆ। ਬਹੁਤ ਬਹੁਤ ਧੰਨਵਾਦ ਵੀਰੇ ਦਮਨ ਜੀ ਤੁਹਾਡਾ, ਵੀਰ ਜੀ ਸਾਰਿਆਂ ਦਾ, ਦੀਪਕ ਜੀ ਧੰਨਵਾਦ ਤੁਹਾਡਾ।
ਸਤਿ ਸ੍ਰੀ ਅਕਾਲ।
ਜੀ ਕਾ ਖਾਲਸਾ, waheguru ਜੀ ਕੀ ਫਤਿਹ।